ਸ਼੍ਰੀ ਦਰਪਨ ਆਹਲੂਵਾਲੀਆ IPS, ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ 'ਤੇ ਪਿੱਛੇ ਇੱਕ ਲੇਡੀ ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਉਹਦੇ ਫਰਦਰ ਲਿੰਕਜ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ। ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਅਗਾਂਹ ਇੱਕ ਪਿੱਛੇ ਹੋਰ ਗੁਰਬਖਸ਼ ਲਾਲਾ ਵਾਸੀ ਛੇਹਰਟਾ, ਇਹ ਤਿੰਨੇ ਜਿਹੜੇ ਹੈਗੇ ਨੇ ਛੇਹਰਟਾ ਦੇ ਵਾਸੀ ਨੇ। ਉਹ ਗੁਰਬਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿਨ ਨਿਕਲਿਆ, ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ। ਉੱਥੋਂ ਉਹ ਹੀਰੋਇਨ, ਆਈਸ, ਜਿਹਨੂੰ ਮੈਟਾਫਿਥਾਮਾਈਨ ਕਹਿ ਦਿੰਦੇ ਨੇ, ਉਹ ਲਿਆ ਕੇ ਇੱਧਰ ਸਪਲਾਈ ਕਰਦਾ। ਉਸ ਲੜੀ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ, 2 ਕਿਲੋ ਹੀਰੋਇਨ ਅਤੇ 520 ਗ੍ਰਾਮ ਪ੍ਰਕਰਸਰ, ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ, ਕੈਮੀਕਲ ਹੁੰਦਾ, ਉਹ ਜਿਹੜਾ ਰਿਕਵਰ ਕੀਤਾ। ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਆਈਸ ਹੁੰਦੀ ਆ, ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ, ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ, ਉਹਨੂੰ ਬੈਨ ਕੀਤਾ, ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ। ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਅਤੇ ਉਹ ਆਈਸ ਇੱਧਰ ਸਪਲਾਈ ਕਰਦੇ ਨੇ। ਇਸ ਤਰ੍ਹਾਂ ਇਹ 1 ਕਿਲੋ ਆਈਸ ਅਤੇ 2 ਕਿਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਛੇਹਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ।
ਇਹ ਕਿੰਨਾ ਮਹਿੰਗਾ ਨਸ਼ਾ ਹੈ ਜੀ ਔਰ ਕਿੰਨਾ ਕੁ ਖਤਰਨਾਕ ਨਸ਼ਾ ਹੈ ਸਰ, ਆਈਸ ਦਾ ਨਸ਼ਾ ਹੈ?
ਕਿਹੜੇ ਕਿਹੜੇ ਥਾਣੇ?
ਚੰਗੇ ਇਹ ਹੈਰਾਨ ਹੋ ਕਿ ਕੁਝ ਸਮਾਂ ਪਹਿਲਾਂ ਹੁਣ ਪ੍ਰਸ਼ਾਸਨ ਵੱਲੋਂ ਇੱਕ ਔਰਤ ਨੂੰ 50 ਗ੍ਰਾਮ ਹੈਰੋਇਨ ਮਿਲੀ ਸੀ, ਜਿਸ ਤੋਂ ਬਾਅਦ
ਮੁੱਲ ਵਰਕਆਊਟ ਨਹੀਂ ਕਰਦੇ, ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ, ਇਹ ਆਮ ਫਾਰਮਾ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ, ਇਹ ਈਜ਼ੀਲੀ ਅਵੇਲੇਬਲ ਆ ਅਤੇ ਕੰਪੈਰੀਟਿਵਲੀ ਸਸਤਾ।
ਇੱਕ ਜਿਹੜੀ 500 ਗ੍ਰਾਮ ਕੁਛ ਤੁਸੀਂ ਫੜਿਆ ਜਿਹੜਾ ਨਸ਼ੇ ਦੀ ਵਧਾਉਂਦਾ, ਕੈਮੀਕਲ ਵਧਾਉਂਦਾ, ਉਹ ਕੀ ਹੈ ਸਰ?
ਉਹ ਸੂਡੋਫੈਡਰੀਨ ਹੁੰਦੀ ਆ, ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ, ਉਦੋਂ ਮੈਡੀਸਨ ਤਿਆਰ ਹੁੰਦੀਆਂ ਨੇ। ਉਹ ਕੈਮੀਕਲ ਹੈ ਇੱਕ, ਉਸ ਕੈਮੀਕਲ ਤੋਂ ਇਹ ਜਿਹੜੀ ਆਈਸ ਆ, ਜਿਹਨੂੰ ਮੈਥਾਫੇਟਾਮਾਈਨ ਕਹਿੰਦੇ ਨੇ, ਉਹ ਤਿਆਰ ਕੀਤੀ ਜਾਂਦੀ ਹੈ।
ਇਹਨਾਂ ਨੂੰ ਫੜਨ ਵਿੱਚ ਕਿੰਨੀ ਕੁ ਦਿੱਕਤ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਿੱਥੋਂ ਕਾਬੂ ਕੀਤਾ ਗਿਆ?
ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਸ਼ਾਇਦ ਕਹਿ ਦਿੰਦੇ ਹਾਂ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਜਿਹੜੀ ਓਰੀਜਨਲੀ ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ, ਉਦੋਂ 50 ਗ੍ਰਾਮ ਫੜੀ ਸੀ। ਇਹ ਉਹਦੇ ਬੈਕਵਰਡ ਲਿੰਕੇਜ, ਟੈਕਨੀਕਲ ਲਿੰਕੇਜ ਅਤੇ ਫੋਰੈਂਸਿਕ ਐਨਾਲਿਸਿਸ, ਫੋਨ ਦਾ, ਪੁੱਛਗਿੱਛ ਦਾ, ਉਹਦੇ ਆਧਾਰ 'ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਹੀ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ।
ਤੇ ਸਰ, ਪਹਿਲਾਂ ਵੀ ਮਾਮਲੇ ਦਰਜ ਹੈਗੇ ਨੇ?
ਹਾਂਜੀ, ਪਹਿਲਾਂ ਜਿਹੜਾ ਅਰਸ਼ਦੀਪ ਆ, ਉਹ 'ਤੇ ਇੱਕ ਮੁਕੱਦਮਾ ਦਰਜ ਆ ਕਮਰਸ਼ੀਅਲ ਕੁਆਂਟਿਟੀ ਦਾ। ਜਿਹੜਾ ਗੁਰਬਖਸ਼ ਲਾਲਾ ਜਿਹੜਾ ਮੇਨ ਆ, ਇਹ 'ਤੇ ਕਈ ਮਰਡਰ ਦੇ ਵੀ ਆ, NDPS ਦੇ ਪਰਚੇ ਵੀ ਆ। ਇਹ ਤੋਂ ਸਿਗਰਟਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ। ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ, ਗੁਰਦਾਸਪੁਰ ਵੀ ਰਿਹਾ, ਅੰਮ੍ਰਿਤਸਰ ਵੀ ਰਿਹਾ। ਇਹ ਫੈਂਕੇ ਲਾ ਕੇ ਉਸ ਆਪਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਜ਼ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ, ਜਿਹੜੇ ਭਾਵੇਂ ਬੀੜੀਆਂ ਸਿਗਰਟਾਂ, ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ, ਉਹ ਵੀ ਇਹਦੇ ਕੋਲੋਂ ਰਿਕਵਰ ਹੋਏ।
ਸਰ, ਤੁਸੀਂ ਕਿਹਾ ਕਿ ਜਿਹੜਾ
ਅਰਸ਼ ਤੇ ਲਾਲਾ ਕੱਲ੍ਹ ਗ੍ਰਿਫਤਾਰ ਹੋਏ ਨੇ, ਦਲਜੀਤ ਪਹਿਲਾਂ ਦੀ ਗ੍ਰਿਫਤਾਰ ਸੀ?
ਹਾਂਜੀ, ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ।
17/7।
ਜਿਹੜੀ ਅਰਸ਼ ਤੇ ਲਾਲਾ, ਇਹ 17 ਤਰੀਕ ਦੇ ਗ੍ਰਿਫਤਾਰ ਹੋਏ ਨੇ।
ਸਰ, ਤੁਸੀਂ ਦੱਸਿਆ ਕਿ ਜਿਹੜੇ ਪਾਊਡਰ ਹੈਗੇ ਆ, ਮਤਲਬ ਫਾਰਮਾ ਦੇ ਵਿੱਚ ਉੱਥੋਂ ਹੀ ਜਿਹੜੇ ਆ ਸਪਲਾਈ ਦੇ, ਕਿ ਉਹ ਖੁੱਲ੍ਹੇਆਮ ਲੋਕਾਂ ਨੂੰ ਕਿਉਂ ਦੇ ਦਿੰਦੇ ਹੋ ਜਦੋਂ ਪਤਾ ਕਿ ਇਹ ਕੈਮੀਕਲ ਜਿਹੜਾ ਵਾ ਇੰਨਾ ਹਾਨੀਕਾਰਕ ਆ?
ਫੈਕਟਰੀ ਤੋਂ ਪਿਲਫਰੇਜ।
ਇਹ ਫੈਕਟਰੀ ਤੋਂ ਲੈਂਦੇ ਆ ਜੀ।
ਜੀ।
ਇਹ ਜਿਹੜਾ ਇਸ ਕੇਸ ਦੇ ਵਿੱਚ ਆ, ਇਹ ਅਸੀਂ ਨਹੀਂ, ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ 'ਚੋਂ ਲੈ ਕੇ ਇਹ ਉੱਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ। ਇਹ ਆਪਣਾ ਇੰਡੀਆ ਜਾਂ ਇੱਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ। ਇਹ ਫੈਕਟਰੀ ਦਾ ਕੈਮੀਕਲ ਹੈਗਾ, ਇਹ ਸਟੋਰਾਂ ਤੋਂ ਨਹੀਂ ਮਿਲਦਾ। ਇਹ ਜੇ ਜਿਹੜਾ ਵੀ ਲੈਂਦਾ ਗਾ, ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ, ਪਰੰਤੂ ਇਹ ਸਾਡਾ ਨਹੀਂ ਹੈ, ਇਹ ਪਾਕਿਸਤਾਨ ਦਾ ਬਾਹਰੋਂ ਸਪਲਾਈ ਹੋਇਆ ਸਾਰਾ, ਇਹ ਉੱਧਰੋਂ ਲੈ ਕੇ ਉੱਧਰ ਤਿਆਰ ਕੀਤਾ।
ਸਰ, ਜਿਸ ਤਰ੍ਹਾਂ ਇਹ ਨੈਟਵਰਕ ਹੈਗਾ ਆਪਣਾ, ਤਿੰਨ ਜਣੇ ਫੜੇ ਗਏ, ਲੱਗਦਾ ਪੰਜਾਬ 'ਚ ਹੋਰ ਵੀ ਕੁਝ ਲੋਕ ਸਾਹਮਣੇ ਆ ਸਕਦੇ ਜਿਹੜਾ ਆਈਸ ਦਾ ਇਹ ਜਿਹੜਾ ਗੰਦਾ ਵਪਾਰ ਜਿਹੜਾ ਕਰ ਰਿਹਾ?
ਹੁਣ ਥੋੜ੍ਹਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜ੍ਹਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ, ਇਹ ਜਿਹੜੀ ਆ ਆਈਸ ਆ, ਇਹਦੀ ਸਪਲਾਈ ਥੋੜ੍ਹੀ ਜਿਹੀ ਵੱਧ ਹੋਣ ਲੱਗ ਗਈ ਆ। ਇਹਦਾ ਇੱਕ ਨੁਕਸਾਨ ਇਹ ਆ ਹੀਰੋਇਨ ਦੇ ਨਾਲੋਂ, ਇਹ ਇੱਕ ਵਾਰੀ ਲਓ ਅਤੇ ਐਡਿਕਟਿਵ ਹੋ ਜਾਂਦਾ। ਇਹ ਜ਼ਿਆਦਾ ਐਡਿਕਟਿਵ ਹੈਗਾ, ਜਿਹੜਾ ਬੰਦਾ ਲੈ ਲੂਗਾ ਮੁੜ ਕੇ ਇਹਦੇ ਬਿਨਾਂ ਰਹਿ ਨਹੀਂ ਸਕਦਾ। ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਆ, ਇਹਦੇ ਨਾਲੋਂ ਘੱਟ ਆ।
ਤੇ ਸਰ, 2020 ਤੋਂ ਲਾਲਾ ਜਿਹੜਾ ਵਾ ਮਤਲਬ ਜੇਲ੍ਹ ਤੋਂ ਬਾਹਰ ਹੈ, ਕਿ ਉਦੋਂ ਤੋਂ ਹੀ ਇਹ ਅਜਿਹਾ ਕਾਰੋਬਾਰ ਕਰ ਰਹੇ ਨੇ?
20 ਤੋਂ ਨਹੀਂ ਬਾਹਰ, ਇਹ ਮਾਰਚ 24 'ਚ ਬਾਹਰ ਆਇਆ।
ਅੱਛਾ ਜੀ।
ਇਹ 20 ਦੇ ਵਿੱਚ ਤਾਂ ਅੰਦਰ ਗਿਆ ਸੀ, ਉਹ ਤੋਂ ਬਾਅਦ ਇਹਦੇ ਕਈ ਕਈ ਪਰਚੇ ਨੇ, ਕੋਈ ਮਰਡਰ ਦੇ ਵੀ ਨੇ, ਹੋਰ ਵੀ ਨੇ। ਇਹ ਮਾਰਚ 24 ਦੇ ਵਿੱਚ ਬਾਹਰ ਆਇਆ ਸੀ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਕੀਤੀ?
66।
ਛਿਆਟੇ ਤੋਂ ਜੀ, ਛਿਆਟੇ ਤੋਂ।
ਸਰ, ਇਹ ਆਪ ਲੈ ਕੇ ਆਉਂਦੇ ਸੀ ਕਿ ਗਾੜੀ ਗਾਂਹ ਕਿਸੇ ਕੋਈ ਰੱਖਿਆ ਹੋਇਆ ਸੀ ਬੰਦਾ ਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਰਦਾ ਸੀ, ਫਿਰ ਇਹ ਗਾੜੀ ਗਾਂਹ ਭੇਜਦੇ?
ਦੋਨੋਂ।
ਇਹ ਦੋਨੇ ਆਪ ਹੀ ਆ ਜਿਹੜੇ ਇਹਦਾ, ਕਿਉਂਕਿ ਗੁਰਬਖਸ਼ ਲਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ, ਉਹਦੇ ਕੰਟੈਕਟ ਦੇ ਆਧਾਰ 'ਤੇ ਇਹ ਆਪ ਹੀ ਉੱਥੋਂ ਅਗਾਂਹ ਲੈ ਕੇ ਆਉਂਦੇ ਸੀ।
ਹੋਰ ਕੁਝ ਹੋਰ ਵੀ ਬੰਦੇ ਲੱਭ ਸਕਦੇ ਆ ਗਾੜੀ ਜੇ ਇਹਨਾਂ ਤੋਂ ਪੁੱਛ ਗਿੱਛ ਦੇ ਦੌਰਾਨ?
ਹਾਂਜੀ, ਸਾਡੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਫਰਦਰ ਇਹਨੂੰ ਐਕਸਪਲੋਰ ਕਰ ਰਹੇ ਹਾਂ, ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਕਾਬੂ ਕਰਾਂਗੇ।
ਸਰ, ਜਿਸ ਤਰ੍ਹਾਂ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਬਰਾਮਦ ਹੋਏ ਨੇ, ਕੀ ਉਹਦੇ ਲਿੰਕ ਦੇ ਨਾਲ ਹੀ ਪਤਾ ਲੱਗ ਸਕਦਾ ਕਿਹਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ?
ਹਾਂਜੀ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ। ਅਸੀਂ ਟੈਕਨੀਕਲੀ, ਫੋਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ।
ਤਾਂ ਉਹ 'ਚ ਪਤਾ ਲੱਗਾ ਵੀ ਇਹਨਾਂ ਦੇ ਨੈਟਵਰਕ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਆ ਜਦੋਂ ਖੰਗਾਲਿਆ ਗਿਆ ਫੋਨ ਨੂੰ?
ਹਾਂਜੀ, ਹੈਗੇ ਆ, ਹੈ ਸਾਡੇ ਕੋਲ ਨੰਬਰ ਹੈ, ਕੰਟੈਕਟ ਹੈ।
ਸਰ, ਇੰਨੀਆਂ ਖੂਫੀਆ ਏਜੰਸੀਆਂ ਵਾ, ਫਿਰ ਇਹ ਲੋਕ ਇੱਦਾਂ ਫੋਨ ਕਿਉਂ ਖੁੱਲ੍ਹੇਆਮ ਕਿੱਦਾਂ ਵਰਤ ਲੈਂਦੇ?
ਹਾਂਜੀ,
ਇੰਨੀਆਂ ਖੂਫੀਆ ਏਜੰਸੀਆਂ ਆਪਣੀਆਂ ਜਿਹੜੀਆਂ ਪਤਾ ਲਗਾਉਂਦੀਆਂ, ਫਿਰ ਇਹ ਮਤਲਬ ਖੁੱਲ੍ਹੇਆਮ ਕਿੱਦਾਂ ਦੂਸਰੇ ਜਿੱਦਾਂ ਪਾਕਿਸਤਾਨ ਦੇ ਨਾਲ ਗੱਲ ਕਿੱਦਾਂ ਕਰ ਲੈਂਦੇ?
ਫੋਨ ਤਾਂ ਕਮਿਊਨੀਕੇਸ਼ਨ ਫਰੀ ਆ, ਕੋਈ ਵੀ ਕਿਤੇ ਵੀ ਗੱਲ ਕਰ ਸਕਦਾ।
ਪਰ ਆਪਣੇ ਸਾਈਬਰ ਕ੍ਰਾਈਮ, ਸਾਈਬਰ ਸੈੱਲ ਵੀ ਤਾਂ ਬਹੁਤ ਨੇ।
ਤੁਸੀਂ ਸਾਈਬਰ ਸੈੱਲ ਤਾਂ ਹੋਣਗੇ, ਤੁਸੀਂ ਕੋਈ ਵੀ ਫੋਨ ਆ, ਕਿਤੇ ਵੀ ਕੰਟਰੀ 'ਚ ਗੱਲ ਕਰਨੀ, ਤੁਹਾਨੂੰ ਆਜ਼ਾਦੀ ਹੈ, ਕਰ ਸਕਦੇ ਹੋ ਗੱਲ। ਇੰਨੇ ਇੰਨੇ ਜਿਹੜੇ ਸੋਫਟਵੇਅਰ ਆ, ਇੰਨੇ ਉਹ ਹੈਗੇ, WhatsApp ਹੈਗੇ ਆ, ਐਪਸ ਹੈਗੇ ਆ, ਉਹ 'ਤੇ ਕਿਸੇ ਦੀ ਵੀ ਕੋਈ ਵੀ ਗੱਲ ਕਰ ਸਕਦਾ। ਥੋੜ੍ਹਾ ਟੈਕਨੋਲੋਜੀ ਡਿਵੈਲਪ ਹੋਣ ਦੇ ਨਾਲ ਇਸ ਕ੍ਰਿਮੀਨਲ ਲੋਕਾਂ ਨੂੰ ਥੋੜ੍ਹੀ ਜਿਹੀ ਹੈਲਪ ਮਿਲੀ ਆ, ਜਿਹੜੇ ਕਿ ਐਵੇਂ ਫਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਅਤੇ ਇਸ ਕੰਮ ਨੂੰ ਉਹ ਸੌਖਾ ਕਰ ਲੈਂਦੇ ਨੇ।
ਹੀਰੋਇਨ ਤੋਂ ਬਾਅਦ ਆ ਵੱਡਾ ਸੰਕਟ ਨਹੀਂ ਜਿਹੜਾ ਸਰ ਤੁਸੀਂ ਆ ਨਾਂ ਲਿਆ ਆਈਸ ਦਾ ਕਿ ਬੜੀ ਖਤਰਨਾਕ ਹੈ, ਫਿਰ ਵੱਡਾ ਸੰਕਟ ਨਹੀਂ ਹੈਗਾ ਕਿਤੇ ਨਾ ਕਿਤੇ ਪੰਜਾਬ ਵੱਲ ਨੂੰ ਜਾਂ ਇੰਡੀਆ ਵੱਲ ਨੂੰ ਜਿਹੜਾ ਵਾ?
ਡੈਫੀਨੇਟਲੀ ਚੈਲੰਜਸ ਤਾਂ ਹਰ ਚੀਜ਼ ਦੇ ਹੈਗੇ ਹੀ ਨੇ।